RCB ਨੇ WPL 2024 ਦਾ ਖਿਤਾਬ ਜਿੱਤ ਲਿਆ ਹੈ ਅਤੇ ਇਸ ਜਿੱਤ ਦੀ ਕਹਾਣੀ ਸਿਰਫ 6 ਗੇਂਦਾਂ ਦੇ ਵਿੱਚ ਲਿਖੀ ਗਈ ਸੀ। ਜੀ ਹਾਂ, ਕੀ ਹੈ ਇਹ ਕਹਾਣੀ ਅਤੇ ਕਿਵੇਂ 6 ਗੇਂਦਾਂ ਦੇ ਵਿੱਚ ਬਦਲ ਗਈ ਪੂਰੀ ਖੇਡ, ਆਓ ਸਹੀ ਤਰੀਕੇ ਦੇ ਨਾਲ ਦੱਸਦੇ ਹਾਂ। ਦਿੱਲੀ ਦੀ ਕਪਤਾਨ ਮੈਗ ਲੈਨਿੰਗ ਨੇ ਟੋਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਕਪਤਾਨ ਦੇ ਨਾਲ ਸ਼ੇਫਾਲੀ ਵਰਮਾ ਨੇ ਦਿੱਲੀ ਨੂੰ ਸ਼ਾਨਦਾਰ ਸ਼ੁਰੂਆਤ ਦਿੱਤੀ। ਉਸਨੇ ਪਾਵਰ ਪਲੇ ਦੇ ਵਿੱਚ RCB ਦੇ ਗੇਂਦਬਾਜ਼ਾਂ ਨੂੰ ਬਹੁਤ ਮਾਤ ਦਿੱਤੀ। ਦਿੱਲੀ ਨੇ ਪਹਿਲੇ 7 ਓਵਰਾਂ ਦੇ ਵਿੱਚ 64 ਰਨ ਬਣਾਏ। ਸ਼ੇਫਾਲੀ ਖਾਸ ਤੌਰ ਤੇ ਬਹੁਤ ਹਮਲਾਵਰ ਖੇਡ ਰਹੀ ਸੀ, ਪਰ 8ਵੇਂ ਓਵਰ ਦੇ ਵਿੱਚ ਸਭ ਕੁਝ ਬਦਲ ਗਿਆ। ਸੋਫੀ, ਜਿਸ ਨੇ ਆਪਣੇ ਪਹਿਲੇ ਓਵਰ ਦੇ ਵਿੱਚ 10 ਦੌੜਾਂ ਦਿੱਤੀਆਂ, ਪਰਤ ਆਈ। ਪਹਿਲੀ ਗੇਂਦ ਮਿਡਲ ਔਰ ਲੈਗ ਸਟੰਪ ਸ਼ੇਫਾਲੀ ਨੇ ਜ਼ੋਰਦਾਰ ਮਾਰਿਆ, ਪਰ ਬਾਊਂਡਰੀ ਤੇ ਖੜੀ ਵਰਹਮ ਨੇ ਆਸਾਨੀ ਦੇ ਨਾਲ ਕੈਚ ਲੈ ਕੇ ਸ਼ੇਫਾਲੀ ਨੂੰ ਵਾਪਸ ਭੇਜ ਦਿੱਤਾ। ਜਦੋਂ ਦਿੱਲੀ ਵਾਲਿਆਂ ਨੇ ਤੇਜ਼ੀ ਦੇ ਨਾਲ ਦੌੜਾਂ ਬਣਦੀਆਂ ਦੇਖੀਆਂ ਤਾਂ ਉਹਨਾਂ ਨੇ ਕੈਪਸੀ ਤੋਂ ਪਹਿਲਾਂ ਜੇਮਾਈਮਾ ਰੋਡਰੀਗਜ਼ ਨੂੰ ਤੀਜੇ ਨੰਬਰ ਤੇ ਭੇਜਿਆ। ਉਸਨੇ ਪਹਿਲੀ ਗੇਂਦ ਦਾ ਬਚਾਅ ਕੀਤਾ, ਪਰ ਉਹ ਦੂਜੇ ਵਿੱਚ ਸਵੀਪ ਸ਼ਾਟ ਮਾਰਨ ਦੇ ਚੱਕਰ ਵਿੱਚ ਆਊਟ ਹੋ ਗਈ। ਉਹ ਖਾਤਾ ਖੋਲੇ ਬਿਨਾਂ ਹੀ ਵਾਪਸ ਆ ਗਈ। ਹੁਣ ਕੈਪਸੀ ਦੀ ਵਾਰੀ ਆ ਗਈ, ਪਰ ਉਸ ਦਾ ਆਣਾ ਵੀ ਬੇਕਾਰ ਹੀ ਰਿਹਾ, ਕਿਉਂਕਿ ਉਹ ਅਗਲੀ ਹੀ ਗੇਂਦ ਤੇ ਵਾਪਸ ਕਰ ਗਈ। ਦਿੱਲੀ ਨੇ ਇਸ ਓਵਰ ਦੇ ਵਿੱਚ ਸਿਰਫ ਇੱਕ ਦੌੜ ਬਣਾ ਕੇ 3 ਵਿਕਟਾਂ ਗੁਆ ਦਿੱਤੀਆਂ, ਪਰ ਇੱਥੇ ਪੂਰੀ ਗੇਮ RCB ਦੇ ਵੱਲ ਚਲੀ ਗਈ। ਕੁਝ ਸਮੇਂ ਬਾਅਦ ਸ਼੍ਰਿਯੰਕਾ ਪਾਟਿਲ ਨੇ ਮੈਗ ਲੈਨਿੰਗ ਸਮੇਤ 4 ਵਿਕਟਾਂ ਲਈਆਂ ਅਤੇ ਦਿੱਲੀ ਦੀ ਟੀਮ ਸਿਰਫ 113 ਦੌੜਾਂ ਹੀ ਬਣਾ ਸਕੀ। ਟਾਰਗੇਟ ਚੇਸ ਕਰਦੇ ਹੋਏ ਜਵਾਬ ਵਿੱਚ RCB ਨੇ ਸਿਰਫ 2 ਵਿਕਟਾਂ ਗੁਆ ਕੇ ਮੈਚ ਜਿੱਤ ਲਿਆ। ਇਹ RCB ਦੇ ਖਾਤੇ ਦਾ ਪਹਿਲਾ ਖਿਤਾਬ ਹੈ। 2008 ਤੋਂ ਖੇਡ ਰਹੀ ਉਹਨਾਂ ਦੀ ਪੁਰਸ਼ ਟੀਮ ਇੱਕ ਵਾਰ ਵੀ ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ। ਕੁੜੀਆਂ ਨੇ ਸਿਰਫ 2 ਸੀਜ਼ਨਾਂ ਦੇ ਵਿੱਚ ਆਪਣੀ ਪਹਿਲੀ ਟਰੋਫੀ ਜਿੱਤ ਲਈ। ਇਸ ਜਿੱਤ ਦਾ ਵੱਡਾ ਸਿਹਰਾ RCB ਦੇ ਗੇਂਦਬਾਜ਼ਾਂ ਨੂੰ ਜਾਂਦਾ ਹੈ। ਸ਼੍ਰਿਯੰਕਾ ਪਾਟਿਲ ਨੇ 13 ਵਿਕਟਾਂ ਲੈ ਕੇ ਪਰਪਲ ਕੈਪ ਜਿੱਤੀ। ਆਸ਼ਾ ਸ਼ੋਭਨਾ ਅਤੇ ਸੋਫੀ ਮੋਲੀਨੇਊ ਦੇ ਖਾਤੇ ਦੇ ਵਿੱਚ 12-12 ਵਿਕਟਾਂ ਸਨ। ਇਹ ਤਿੰਨੋਂ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ਾਂ ਦੀ ਸੂਚੀ ਦੇ ਵਿੱਚ ਸਭ ਤੋਂ ਅੱਗੇ ਰਹੇ, ਜਦਕਿ ਐਲਿਸ ਪੈਰੀ ਨੇ 347 ਦੌੜਾਂ ਦੇ ਨਾਲ ਔਰੇਂਜ ਕੈਪ ਜਿੱਤੀ। RCB ਨੇ WPL 2024 ਦਾ ਖਿਤਾਬ ਜਿੱਤ ਲਿਆ ਹੈ ਅਤੇ ਇਸ ਜਿੱਤ ਦੀ ਕਹਾਣੀ ਸਿਰਫ 6 ਗੇਂਦਾਂ ਦੇ ਵਿੱਚ ਲਿਖੀ ਗਈ ਸੀ। ਜੀ ਹਾਂ, ਕੀ ਹੈ ਇਹ ਕਹਾਣੀ ਅਤੇ ਕਿਵੇਂ 6 ਗੇਂਦਾਂ ਦੇ ਵਿੱਚ ਬਦਲ ਗਈ ਪੂਰੀ ਖੇਡ, ਆਓ ਸਹੀ ਤਰੀਕੇ ਦੇ ਨਾਲ ਦੱਸਦੇ ਹਾਂ। ਦਿੱਲੀ ਦੀ ਕਪਤਾਨ ਮੈਗ ਲੈਨਿੰਗ ਨੇ ਟੋਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਕਪਤਾਨ ਦੇ ਨਾਲ ਸ਼ੇਫਾਲੀ ਵਰਮਾ ਨੇ ਦਿੱਲੀ ਨੂੰ ਸ਼ਾਨਦਾਰ ਸ਼ੁਰੂਆਤ ਦਿੱਤੀ। ਉਸਨੇ ਪਾਵਰ ਪਲੇ ਦੇ ਵਿੱਚ RCB ਦੇ ਗੇਂਦਬਾਜ਼ਾਂ ਨੂੰ ਬਹੁਤ ਮਾਤ ਦਿੱਤੀ। ਦਿੱਲੀ ਨੇ ਪਹਿਲੇ 7 ਓਵਰਾਂ ਦੇ ਵਿੱਚ 64 ਰਨ ਬਣਾਏ। ਸ਼ੇਫਾਲੀ ਖਾਸ ਤੌਰ ਤੇ ਬਹੁਤ ਹਮਲਾਵਰ ਖੇਡ ਰਹੀ ਸੀ, ਪਰ 8ਵੇਂ ਓਵਰ ਦੇ ਵਿੱਚ ਸਭ ਕੁਝ ਬਦਲ ਗਿਆ। ਸੋਫੀ, ਜਿਸ ਨੇ ਆਪਣੇ ਪਹਿਲੇ ਓਵਰ ਦੇ ਵਿੱਚ 10 ਦੌੜਾਂ ਦਿੱਤੀਆਂ, ਪਰਤ ਆਈ। ਪਹਿਲੀ ਗੇਂਦ ਮਿਡਲ ਔਰ ਲੈਗ ਸਟੰਪ ਸ਼ੇਫਾਲੀ ਨੇ ਜ਼ੋਰਦਾਰ ਮਾਰਿਆ, ਪਰ ਬਾਊਂਡਰੀ ਤੇ ਖੜੀ ਵਰਹਮ ਨੇ ਆਸਾਨੀ ਦੇ ਨਾਲ ਕੈਚ ਲੈ ਕੇ ਸ਼ੇਫਾਲੀ ਨੂੰ ਵਾਪਸ ਭੇਜ ਦਿੱਤਾ। ਜਦੋਂ ਦਿੱਲੀ ਵਾਲਿਆਂ ਨੇ ਤੇਜ਼ੀ ਦੇ ਨਾਲ ਦੌੜਾਂ ਬਣਦੀਆਂ ਦੇਖੀਆਂ ਤਾਂ ਉਹਨਾਂ ਨੇ ਕੈਪਸੀ ਤੋਂ ਪਹਿਲਾਂ ਜੇਮਾਈਮਾ ਰੋਡਰੀਗਜ਼ ਨੂੰ ਤੀਜੇ ਨੰਬਰ ਤੇ ਭੇਜਿਆ। ਉਸਨੇ ਪਹਿਲੀ ਗੇਂਦ ਦਾ ਬਚਾਅ ਕੀਤਾ, ਪਰ ਉਹ ਦੂਜੇ ਵਿੱਚ ਸਵੀਪ ਸ਼ਾਟ ਮਾਰਨ ਦੇ ਚੱਕਰ ਵਿੱਚ ਆਊਟ ਹੋ ਗਈ। ਉਹ ਖਾਤਾ ਖੋਲ੍ਹੇ ਬਿਨਾਂ ਹੀ ਵਾਪਸ ਆ ਗਈ। ਹੁਣ ਕੈਪਸੀ ਦੀ ਵਾਰੀ ਆ ਗਈ, ਪਰ ਉਸ ਦਾ ਆਣਾ ਵੀ ਬੇਕਾਰ ਹੀ ਰਿਹਾ, ਕਿਉਂਕਿ ਉਹ ਅਗਲੀ ਹੀ ਗੇਂਦ ਤੇ ਵਾਪਸ ਕਰ ਗਈ। ਦਿੱਲੀ ਨੇ ਇਸ ਓਵਰ ਦੇ ਵਿੱਚ ਸਿਰਫ ਇੱਕ ਦੌੜ ਬਣਾ ਕੇ 3 ਵਿਕਟਾਂ ਗੁਆ ਦਿੱਤੀਆਂ, ਪਰ ਇੱਥੇ ਪੂਰੀ ਗੇਮ RCB ਦੇ ਵੱਲ ਚਲੀ ਗਈ। ਕੁਝ ਸਮੇਂ ਬਾਅਦ ਸ਼੍ਰਿਯੰਕਾ ਪਾਟਿਲ ਨੇ ਮੈਗ ਲੈਨਿੰਗ ਸਮੇਤ 4 ਵਿਕਟਾਂ ਲਈਆਂ ਅਤੇ ਦਿੱਲੀ ਦੀ ਟੀਮ ਸਿਰਫ 113 ਦੌੜਾਂ ਹੀ ਬਣਾ ਸਕੀ। ਟਾਰਗੇਟ ਚੇਸ ਕਰਦੇ ਹੋਏ ਜਵਾਬ ਵਿੱਚ RCB ਨੇ ਸਿਰਫ 2 ਵਿਕਟਾਂ ਗੁਆ ਕੇ ਮੈਚ ਜਿੱਤ ਲਿਆ। ਇਹ RCB ਦੇ ਖਾਤੇ ਦਾ ਪਹਿਲਾ ਖਿਤਾਬ ਹੈ। 2008 ਤੋਂ ਖੇਡ ਰਹੀ ਉਹਨਾਂ ਦੀ ਪੁਰਸ਼ ਟੀਮ ਇੱਕ ਵਾਰ ਵੀ ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ। ਕੁੜੀਆਂ ਨੇ ਸਿਰਫ 2 ਸੀਜ਼ਨਾਂ ਦੇ ਵਿੱਚ ਆਪਣੀ ਪਹਿਲੀ ਟਰੋਫੀ ਜਿੱਤ ਲਈ। ਇਸ ਜਿੱਤ ਦਾ ਵੱਡਾ ਸਿਹਰਾ RCB ਦੇ ਗੇਂਦਬਾਜ਼ਾਂ ਨੂੰ ਜਾਂਦਾ ਹੈ। ਸ਼੍ਰਿਯੰਕਾ ਪਾਟਿਲ ਨੇ 13 ਵਿਕਟਾਂ ਲੈ ਕੇ ਪਰਪਲ ਕੈਪ ਜਿੱਤੀ। ਆਸ਼ਾ ਸ਼ੋਭਨਾ ਅਤੇ ਸੋਫੀ ਮੋਲੀਨੇਊ ਦੇ ਖਾਤੇ ਦੇ ਵਿੱਚ 12-12 ਵਿਕਟਾਂ ਸਨ। ਇਹ ਤਿੰਨੋਂ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ਾਂ ਦੀ ਸੂਚੀ ਦੇ ਵਿੱਚ ਸਭ ਤੋਂ ਅੱਗੇ ਰਹੇ, ਜਦਕਿ ਐਲਿਸ ਪੈਰੀ ਨੇ 347 ਦੌੜਾਂ ਦੇ ਨਾਲ ਔਰੇਂਜ ਕੈਪ ਜਿੱਤੀ। RCB ਨੇ WPL 2024 ਦਾ ਖਿਤਾਬ ਜਿੱਤ ਲਿਆ ਹੈ ਅਤੇ ਇਸ ਜਿੱਤ ਦੀ ਕਹਾਣੀ ਸਿਰਫ 6 ਗੇਂਦਾਂ ਦੇ ਵਿੱਚ ਲਿਖੀ ਗਈ ਸੀ। ਜੀ ਹਾਂ, ਕੀ ਹੈ ਇਹ ਕਹਾਣੀ ਅਤੇ ਕਿਵੇਂ 6 ਗੇਂਦਾਂ ਦੇ ਵਿੱਚ ਬਦਲ ਗਈ ਪੂਰੀ ਖੇਡ, ਆਓ ਸਹੀ ਤਰੀਕੇ ਦੇ ਨਾਲ ਦੱਸਦੇ ਹਾਂ। ਦਿੱਲੀ ਦੀ ਕਪਤਾਨ ਮੈਗ ਲੈਨਿੰਗ ਨੇ ਟੋਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਕਪਤਾਨ ਦੇ ਨਾਲ ਸ਼ੇਫਾਲੀ ਵਰਮਾ ਨੇ ਦਿੱਲੀ ਨੂੰ ਸ਼ਾਨਦਾਰ ਸ਼ੁਰੂਆਤ ਦਿੱਤੀ। ਉਸਨੇ ਪਾਵਰ ਪਲੇ ਦੇ ਵਿੱਚ RCB ਦੇ ਗੇਂਦਬਾਜ਼ਾਂ ਨੂੰ ਬਹੁਤ ਮਾਤ ਦਿੱਤੀ। ਦਿੱਲੀ ਨੇ ਪਹਿਲੇ 7 ਓਵਰਾਂ ਦੇ ਵਿੱਚ 64 ਰਨ ਬਣਾਏ। ਸ਼ੇਫਾਲੀ ਖਾਸ ਤੌਰ ਤੇ ਬਹੁਤ ਹਮਲਾਵਰ ਖੇਡ ਰਹੀ ਸੀ, ਪਰ 8ਵੇਂ ਓਵਰ ਦੇ ਵਿੱਚ ਸਭ ਕੁਝ ਬਦਲ ਗਿਆ। ਸੋਫੀ, ਜਿਸ ਨੇ ਆਪਣੇ ਪਹਿਲੇ ਓਵਰ ਦੇ ਵਿੱਚ 10 ਦੌੜਾਂ ਦਿੱਤੀਆਂ, ਪਰਤ ਆਈ। ਪਹਿਲੀ ਗੇਂਦ ਮਿਡਲ ਔਰ ਲੈਗ ਸਟੰਪ ਸ਼ੇਫਾਲੀ ਨੇ ਜ਼ੋਰਦਾਰ ਮਾਰਿਆ, ਪਰ ਬਾਊਂਡਰੀ ਤੇ ਖੜੀ ਵਰਹਮ ਨੇ ਆਸਾਨੀ ਦੇ ਨਾਲ ਕੈਚ ਲੈ ਕੇ ਸ਼ੇਫਾਲੀ ਨੂੰ ਵਾਪਸ ਭੇਜ ਦਿੱਤਾ। ਜਦੋਂ ਦਿੱਲੀ ਵਾਲਿਆਂ ਨੇ ਤੇਜ਼ੀ ਦੇ ਨਾਲ ਦੌੜਾਂ ਬਣਦੀਆਂ ਦੇਖੀਆਂ ਤਾਂ ਉਹਨਾਂ ਨੇ ਕੈਪਸੀ ਤੋਂ ਪਹਿਲਾਂ ਜੇਮਾਈਮਾ ਰੋਡਰੀਗਜ਼ ਨੂੰ ਤੀਜੇ ਨੰਬਰ ਤੇ ਭੇਜਿਆ। ਉਸਨੇ ਪਹਿਲੀ ਗੇਂਦ ਦਾ ਬਚਾਅ ਕੀਤਾ, ਪਰ ਉਹ ਦੂਜੇ ਵਿੱਚ ਸਵੀਪ ਸ਼ਾਟ ਮਾਰਨ ਦੇ ਚੱਕਰ ਵਿੱਚ ਆਊਟ ਹੋ ਗਈ। ਉਹ ਖਾਤਾ ਖੋਲ੍ਹੇ ਬਿਨਾਂ ਹੀ ਵਾਪਸ ਆ ਗਈ। ਹੁਣ ਕੈਪਸੀ ਦੀ ਵਾਰੀ ਆ ਗਈ, ਪਰ ਉਸ ਦਾ ਆਣਾ ਵੀ ਬੇਕਾਰ ਹੀ ਰਿਹਾ, ਕਿਉਂਕਿ ਉਹ ਅਗਲੀ ਹੀ ਗੇਂਦ ਤੇ ਵਾਪਸ ਕਰ ਗਈ। ਦਿੱਲੀ ਨੇ ਇਸ ਓਵਰ ਦੇ ਵਿੱਚ ਸਿਰਫ ਇੱਕ ਦੌੜ ਬਣਾ ਕੇ 3 ਵਿਕਟਾਂ ਗੁਆ ਦਿੱਤੀਆਂ, ਪਰ ਇੱਥੇ ਪੂਰੀ ਗੇਮ RCB ਦੇ ਵੱਲ ਚਲੀ ਗਈ। ਕੁਝ ਸਮੇਂ ਬਾਅਦ ਸ਼੍ਰਿਯੰਕਾ ਪਾਟਿਲ ਨੇ ਮੈਗ ਲੈਨਿੰਗ ਸਮੇਤ 4 ਵਿਕਟਾਂ ਲਈਆਂ ਅਤੇ ਦਿੱਲੀ ਦੀ ਟੀਮ ਸਿਰਫ 113 ਦੌੜਾਂ ਹੀ ਬਣਾ ਸਕੀ। ਟਾਰਗੇਟ ਚੇਸ ਕਰਦੇ ਹੋਏ ਜਵਾਬ ਵਿੱਚ RCB ਨੇ ਸਿਰਫ 2 ਵਿਕਟਾਂ ਗੁਆ ਕੇ ਮੈਚ ਜਿੱਤ ਲਿਆ। ਇਹ RCB ਦੇ ਖਾਤੇ ਦਾ ਪਹਿਲਾ ਖਿਤਾਬ ਹੈ। 2008 ਤੋਂ ਖੇਡ ਰਹੀ ਉਹਨਾਂ ਦੀ ਪੁਰਸ਼ ਟੀਮ ਇੱਕ ਵਾਰ ਵੀ ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ। ਕੁੜੀਆਂ ਨੇ ਸਿਰਫ 2 ਸੀਜ਼ਨਾਂ ਦੇ ਵਿੱਚ ਆਪਣੀ ਪਹਿਲੀ ਟਰੋਫੀ ਜਿੱਤ ਲਈ। ਇਸ ਜਿੱਤ ਦਾ ਵੱਡਾ ਸਿਹਰਾ RCB ਦੇ ਗੇਂਦਬਾਜ਼ਾਂ ਨੂੰ ਜਾਂਦਾ ਹੈ।
ਸ਼੍ਰੇਯੰਕਾ ਪਾਟਿਲ ਨੇ 13 ਵਿਕਟਾਂ ਲੈ ਕੇ ਪਰਪਲ ਕੈਪ ਜਿੱਤੀ। ਆਸ਼ਾ ਸ਼ੋਭਨਾ ਅਤੇ ਸੋਫੀ ਮੋਲੀਨੇਊ ਦੇ ਖਾਤੇ ਦੇ ਵਿੱਚ 12-12 ਵਿਕਟਾਂ ਸਨ। ਇਹ ਤਿੰਨੋਂ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ਾਂ ਦੀ ਸੂਚੀ ਦੇ ਵਿੱਚ ਸਭ ਤੋਂ ਅੱਗੇ ਰਹੇ, ਜਦਕਿ ਐਲਿਸ ਪੈਰੀ ਨੇ 347 ਦੌੜਾਂ ਦੇ ਨਾਲ ਔਰੇਂਜ ਕੈਪ ਜਿੱਤੀ। RCB ਨੇ WPL 2024 ਦਾ ਖਿਤਾਬ ਜਿੱਤ ਲਿਆ ਹੈ ਅਤੇ ਇਸ ਜਿੱਤ ਦੀ ਕਹਾਣੀ ਸਿਰਫ 6 ਗੇਂਦਾਂ ਦੇ ਵਿੱਚ ਲਿਖੀ ਗਈ ਸੀ। ਜੀ ਹਾਂ, ਕੀ ਹੈ ਇਹ ਕਹਾਣੀ ਅਤੇ ਕਿਵੇਂ 6 ਗੇਂਦਾਂ ਦੇ ਵਿੱਚ ਬਦਲ ਗਈ ਪੂਰੀ ਖੇਡ, ਆਓ ਸਹੀ ਤਰੀਕੇ ਦੇ ਨਾਲ ਦੱਸਦੇ ਹਾਂ। ਦਿੱਲੀ ਦੀ ਕਪਤਾਨ ਮੈਗ ਲੈਨਿੰਗ ਨੇ ਟੋਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਕਪਤਾਨ ਦੇ ਨਾਲ ਸ਼ੇਫਾਲੀ ਵਰਮਾ ਨੇ ਦਿੱਲੀ ਨੂੰ ਸ਼ਾਨਦਾਰ ਸ਼ੁਰੂਆਤ ਦਿੱਤੀ। ਉਸਨੇ ਪਾਵਰ ਪਲੇ ਦੇ ਵਿੱਚ RCB ਦੇ ਗੇਂਦਬਾਜ਼ਾਂ ਨੂੰ ਬਹੁਤ ਮਾਤ ਦਿੱਤੀ। ਦਿੱਲੀ ਨੇ ਪਹਿਲੇ 7 ਓਵਰਾਂ ਦੇ ਵਿੱਚ 64 ਰਨ ਬਣਾਏ। ਸ਼ੇਫਾਲੀ ਖਾਸ ਤੌਰ ਤੇ ਬਹੁਤ ਹਮਲਾਵਰ ਖੇਡ ਰਹੀ ਸੀ, ਪਰ 8ਵੇਂ ਓਵਰ ਦੇ ਵਿੱਚ ਸਭ ਕੁਝ ਬਦਲ ਗਿਆ। ਸੋਫੀ, ਜਿਸ ਨੇ ਆਪਣੇ ਪਹਿਲੇ ਓਵਰ ਦੇ ਵਿੱਚ 10 ਦੌੜਾਂ ਦਿੱਤੀਆਂ, ਪਰਤ ਆਈ। ਪਹਿਲੀ ਗੇਂਦ ਮਿਡਲ ਔਰ ਲੈਗ ਸਟੰਪ ਸ਼ੇਫਾਲੀ ਨੇ ਜ਼ੋਰਦਾਰ ਮਾਰਿਆ, ਪਰ ਬਾਊਂਡਰੀ ਤੇ ਖੜੀ ਵਰਹਮ ਨੇ ਆਸਾਨੀ ਦੇ ਨਾਲ ਕੈਚ ਲੈ ਕੇ ਸ਼ੇਫਾਲੀ ਨੂੰ ਵਾਪਸ ਭੇਜ ਦਿੱਤਾ। ਜਦੋਂ ਦਿੱਲੀ ਵਾਲਿਆਂ ਨੇ ਤੇਜ਼ੀ ਦੇ ਨਾਲ ਦੌੜਾਂ ਬਣਦੀਆਂ ਦੇਖੀਆਂ ਤਾਂ ਉਹਨਾਂ ਨੇ ਕੈਪਸੀ ਤੋਂ ਪਹਿਲਾਂ ਜੇਮਾਈਮਾ ਰੋਡਰੀਗਜ਼ ਨੂੰ ਤੀਜੇ ਨੰਬਰ ਤੇ ਭੇਜਿਆ। ਉਸਨੇ ਪਹਿਲੀ ਗੇਂਦ ਦਾ ਬਚਾਅ ਕੀਤਾ, ਪਰ ਉਹ ਦੂਜੇ ਵਿੱਚ ਸਵੀਪ ਸ਼ਾਟ ਮਾਰਨ ਦੇ ਚੱਕਰ ਵਿੱਚ ਆਊਟ ਹੋ ਗਈ। ਉਹ ਖਾਤਾ ਖੋਲ੍ਹੇ ਬਿਨਾਂ ਹੀ ਵਾਪਸ ਆ ਗਈ। ਹੁਣ ਕੈਪਸੀ ਦੀ ਵਾਰੀ ਆ ਗਈ, ਪਰ ਉਸ ਦਾ ਆਣਾ ਵੀ ਬੇਕਾਰ ਹੀ ਰਿਹਾ, ਕਿਉਂਕਿ ਉਹ ਅਗਲੀ ਹੀ ਗੇਂਦ ਤੇ ਵਾਪਸ ਕਰ ਗਈ। ਦਿੱਲੀ ਨੇ ਇਸ ਓਵਰ ਦੇ ਵਿੱਚ ਸਿਰਫ ਇੱਕ ਦੌੜ ਬਣਾ ਕੇ 3 ਵਿਕਟਾਂ ਗੁਆ ਦਿੱਤੀਆਂ, ਪਰ ਇੱਥੇ ਪੂਰੀ ਗੇਮ RCB ਦੇ ਵੱਲ ਚਲੀ ਗਈ। ਕੁਝ ਸਮੇਂ ਬਾਅਦ ਸ਼੍ਰੇਯੰਕਾ ਪਾਟਿਲ ਨੇ ਮੈਗ ਲੈਨਿੰਗ ਸਮੇਤ 4 ਵਿਕਟਾਂ ਲਈਆਂ ਅਤੇ ਦਿੱਲੀ ਦੀ ਟੀਮ ਸਿਰਫ 113 ਦੌੜਾਂ ਹੀ ਬਣਾ ਸਕੀ। ਟਾਰਗੇਟ ਚੇਸ ਕਰਦੇ ਹੋਏ ਜਵਾਬ ਵਿੱਚ RCB ਨੇ ਸਿਰਫ 2 ਵਿਕਟਾਂ ਗੁਆ ਕੇ ਮੈਚ ਜਿੱਤ ਲਿਆ। ਇਹ RCB ਦੇ ਖਾਤੇ ਦਾ ਪਹਿਲਾ ਖਿਤਾਬ ਹੈ। 2008 ਤੋਂ ਖੇਡ ਰਹੀ ਉਹਨਾਂ ਦੀ ਪੁਰਸ਼ ਟੀਮ ਇੱਕ ਵਾਰ ਵੀ ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ। ਕੁੜੀਆਂ ਨੇ ਸਿਰਫ 2 ਸੀਜ਼ਨਾਂ ਦੇ ਵਿੱਚ ਆਪਣੀ ਪਹਿਲੀ ਟਰੋਫੀ ਜਿੱਤ ਲਈ। ਇਸ ਜਿੱਤ ਦਾ ਵੱਡਾ ਸਿਹਰਾ RCB ਦੇ ਗੇਂਦਬਾਜ਼ਾਂ ਨੂੰ ਜਾਂਦਾ ਹੈ। ਸ਼੍ਰੇਯੰਕਾ ਪਾਟਿਲ ਨੇ 13 ਵਿਕਟਾਂ ਲੈ ਕੇ ਪਰਪਲ ਕੈਪ ਜਿੱਤੀ। ਆਸ਼ਾ ਸ਼ੋਭਨਾ ਅਤੇ ਸੋਫੀ ਮੋਲੀਨੇਊ ਦੇ ਖਾਤੇ ਦੇ ਵਿੱਚ 12-12 ਵਿਕਟਾਂ ਸਨ। ਇਹ ਤਿੰਨੋਂ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ਾਂ ਦੀ ਸੂਚੀ ਦੇ ਵਿੱਚ ਸਭ ਤੋਂ ਅੱਗੇ ਰਹੇ, ਜਦਕਿ ਐਲਿਸ ਪੈਰੀ ਨੇ 347 ਦੌੜਾਂ ਦੇ ਨਾਲ ਔਰੇਂਜ ਕੈਪ ਜਿੱਤੀ। RCB ਨੇ WPL 2024 ਦਾ ਖਿਤਾਬ ਜਿੱਤ ਲਿਆ ਹੈ ਅਤੇ ਇਸ ਜਿੱਤ ਦੀ ਕਹਾਣੀ ਸਿਰਫ 6 ਗੇਂਦਾਂ ਦੇ ਵਿੱਚ ਲਿਖੀ ਗਈ ਸੀ। ਜੀ ਹਾਂ, ਕੀ ਹੈ ਇਹ ਕਹਾਣੀ ਅਤੇ ਕਿਵੇਂ 6 ਗੇਂਦਾਂ ਦੇ ਵਿੱਚ ਬਦਲ ਗਈ ਪੂਰੀ ਖੇਡ, ਆਓ ਸਹੀ ਤਰੀਕੇ ਦੇ ਨਾਲ ਦੱਸਦੇ ਹਾਂ। ਦਿੱਲੀ ਦੀ ਕਪਤਾਨ ਮੈਗ ਲੈਨਿੰਗ ਨੇ ਟੋਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਕਪਤਾਨ ਦੇ ਨਾਲ ਸ਼ੇਫਾਲੀ ਵਰਮਾ ਨੇ ਦਿੱਲੀ ਨੂੰ ਸ਼ਾਨਦਾਰ ਸ਼ੁਰੂਆਤ ਦਿੱਤੀ। ਉਸਨੇ ਪਾਵਰ ਪਲੇ ਦੇ ਵਿੱਚ RCB ਦੇ ਗੇਂਦਬਾਜ਼ਾਂ ਨੂੰ ਬਹੁਤ ਮਾਤ ਦਿੱਤੀ।
ਦਿੱਲੀ ਨੇ ਪਹਿਲੇ 7 ਓਵਰਾਂ ਦੇ ਵਿੱਚ 64 ਰਨ ਬਣਾਏ। ਸ਼ੇਫਾਲੀ ਖਾਸ ਤੌਰ ਤੇ ਬਹੁਤ ਹਮਲਾਵਰ ਖੇਡ ਰਹੀ ਸੀ, ਪਰ 8ਵੇਂ ਓਵਰ ਦੇ ਵਿੱਚ ਸਭ ਕੁਝ ਬਦਲ ਗਿਆ। ਸੋਫੀ, ਜਿਸ ਨੇ ਆਪਣੇ ਪਹਿਲੇ ਓਵਰ ਦੇ ਵਿੱਚ 10 ਦੌੜਾਂ ਦਿੱਤੀਆਂ, ਪਰਤ ਆਈ। ਪਹਿਲੀ ਗੇਂਦ ਮਿਡਲ ਔਰ ਲੈਗ ਸਟੰਪ ਸ਼ੇਫਾਲੀ ਨੇ ਜ਼ੋਰਦਾਰ ਮਾਰਿਆ, ਪਰ ਬਾਊਂਡਰੀ ਤੇ ਖੜੀ ਵਰਹਮ ਨੇ ਆਸਾਨੀ ਦੇ ਨਾਲ ਕੈਚ ਲੈ ਕੇ ਸ਼ੇਫਾਲੀ ਨੂੰ ਵਾਪਸ ਭੇਜ ਦਿੱਤਾ। ਜਦੋਂ ਦਿੱਲੀ ਵਾਲਿਆਂ ਨੇ ਤੇਜ਼ੀ ਦੇ ਨਾਲ ਦੌੜਾਂ ਬਣਦੀਆਂ ਦੇਖੀਆਂ ਤਾਂ ਉਹਨਾਂ ਨੇ ਕੈਪਸੀ ਤੋਂ ਪਹਿਲਾਂ ਜੇਮਾਈਮਾ ਰੋਡਰੀਗਜ਼ ਨੂੰ ਤੀਜੇ ਨੰਬਰ ਤੇ ਭੇਜਿਆ। ਉਸਨੇ ਪਹਿਲੀ ਗੇਂਦ ਦਾ ਬਚਾਅ ਕੀਤਾ, ਪਰ ਉਹ ਦੂਜੇ ਵਿੱਚ ਸਵੀਪ ਸ਼ੋਟ ਮਾਰਨ ਦੇ ਚੱਕਰ ਵਿੱਚ ਆਊਟ ਹੋ ਗਈ। ਉਹ ਖਾਤਾ ਖੋਲ੍ਹੇ ਬਿਨਾਂ ਹੀ ਵਾਪਸ ਆ ਗਈ। ਹੁਣ ਕੈਪਸੀ ਦੀ ਵਾਰੀ ਆ ਗਈ, ਪਰ ਉਸ ਦਾ ਆਣਾ ਵੀ ਬੇਕਾਰ ਹੀ ਰਿਹਾ, ਕਿਉਂਕਿ ਉਹ ਅਗਲੀ ਹੀ ਗੇਂਦ ਤੇ ਵਾਪਸ ਕਰ ਗਈ। ਦਿੱਲੀ ਨੇ ਇਸ ਓਵਰ ਦੇ ਵਿੱਚ ਸਿਰਫ ਇੱਕ ਦੌੜ ਬਣਾ ਕੇ 3 ਵਿਕਟਾਂ ਗੁਆ ਦਿੱਤੀਆਂ, ਪਰ ਇੱਥੇ ਪੂਰੀ ਗੇਮ RCB ਦੇ ਵੱਲ ਚਲੀ ਗਈ। ਕੁਝ ਸਮੇਂ ਬਾਅਦ ਸ਼੍ਰਿਯੰਕਾ ਪਾਟਿਲ ਨੇ ਮੈਗ ਲੈਨਿੰਗ ਸਮੇਤ 4 ਵਿਕਟਾਂ ਲਈਆਂ ਅਤੇ ਦਿੱਲੀ ਦੀ ਟੀਮ ਸਿਰਫ 113 ਦੌੜਾਂ ਹੀ ਬਣਾ ਸਕੀ। ਟਾਰਗੇਟ ਚੇਸ ਕਰਦੇ ਹੋਏ ਜਵਾਬ ਵਿੱਚ RCB ਨੇ ਸਿਰਫ 2 ਵਿਕਟਾਂ ਗੁਆ ਕੇ ਮੈਚ ਜਿੱਤ ਲਿਆ। ਇਹ RCB ਦੇ ਖਾਤੇ ਦਾ ਪਹਿਲਾ ਖਿਤਾਬ ਹੈ। 2008 ਤੋਂ ਖੇਡ ਰਹੀ ਉਹਨਾਂ ਦੀ ਪੁਰਸ਼ ਟੀਮ ਇੱਕ ਵਾਰ ਵੀ ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ। ਕੁੜੀਆਂ ਨੇ ਸਿਰਫ 2 ਸੀਜ਼ਨਾਂ ਦੇ ਵਿੱਚ ਆਪਣੀ ਪਹਿਲੀ ਟਰੋਫੀ ਜਿੱਤ ਲਈ। ਇਸ ਜਿੱਤ ਦਾ ਵੱਡਾ ਸਿਹਰਾ RCB ਦੇ ਗੇਂਦਬਾਜ਼ਾਂ ਨੂੰ ਜਾਂਦਾ ਹੈ। ਸ਼੍ਰੇਯੰਕਾ ਪਾਟਿਲ ਨੇ 13 ਵਿਕਟਾਂ ਲੈ ਕੇ ਪਰਪਲ ਕੈਪ ਜਿੱਤੀ। ਆਸ਼ਾ ਸ਼ੋਭਨਾ ਅਤੇ ਸੋਫੀ ਮੋਲੀਨੇਊ ਦੇ ਖਾਤੇ ਦੇ ਵਿੱਚ 12-12 ਵਿਕਟਾਂ ਸਨ। ਇਹ ਤਿੰਨੋਂ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ਾਂ ਦੀ ਸੂਚੀ ਦੇ ਵਿੱਚ ਸਭ ਤੋਂ ਅੱਗੇ ਰਹੇ, ਜਦਕਿ ਐਲਿਸ ਪੈਰੀ ਨੇ 347 ਦੌੜਾਂ ਦੇ ਨਾਲ ਔਰੇਂਜ ਕੈਪ ਜਿੱਤੀ।